ਸਤਿ ਸ਼੍ਰੀ ਅਕਾਲ ਜੀ, ਮੈਂ ਨਰਿੰਜਨ ਸਿੰਘ ਲਹਿਲ ਤੇ ਤੁਸੀਂ ਵੇਖ ਰਹੇ ਹੋ Sidhi Gal. ਭਾਰਤੀ ਡਾਕਟਰਾਂ ਨੂੰ Canada ਦੇਵੇਗਾ ਐਕਸਪ੍ਰੈਸ ਐਂਟਰੀ ਵੀਜ਼ਾ। ਹਾਲ ਹੀ ਵਿੱਚ ਇਲਾਜ 'ਚ ਦੇਰੀ ਕਾਰਨ ਇੱਕ ਭਾਰਤੀ ਨਾਗਰਿਕ ਦੀ ਮੌਤ ਦਾ ਮਾਮਲਾ ਵੀ ਕਾਫੀ ਸੁਰਖੀਆਂ 'ਚ ਰਿਹਾ, ਜਿਸ ਤੋਂ ਬਾਅਦ Canada ਨੇ ਮੈਡੀਕਲ ਸੇਵਾਵਾਂ ਸੁਧਾਰਨ ਲਈ ਭਾਰਤੀ ਡਾਕਟਰਾਂ ਲਈ ਪਲਕਾਂ ਵਿਛਾ ਦਿੱਤੀਆਂ ਨੇ। ਦਰਅਸਲ Canada ਨੇ ਭਾਰਤੀ ਡਾਕਟਰਾਂ ਨੂੰ ਵੱਡਾ ਆਫਰ ਦਿੰਦੇ ਹੋਏ ਐਕਸਪ੍ਰੈਸ ਐਂਟਰੀ ਵੀਜ਼ਾ ਦੇਣ ਦੀ ਫੈਸਲਾ ਕੀਤਾ। ਇਸ ਸਕੀਮ ਦੇ ਪਹਿਲੇ ਪੜਾਅ 'ਚ ਛੇ ਹਜ਼ਾਰ ਭਾਰਤੀ ਡਾਕਟਰਾਂ ਨੂੰ Canada ਵਿੱਚ ਦਾਖਲਾ ਮਿਲੇਗਾ। ਪਹਿਲੇ ਪੜਾਅ 'ਚ ਫੈਡਰਲ ਸਰਵਿਸ ਲਈ ਇੱਕ ਹਜ਼ਾਰ ਅਤੇ ਸੂਬਾਈ ਸਰਕਾਰਾਂ ਲਈ ਕਰੀਬ ਪੰਜ ਹਜ਼ਾਰ ਡਾਕਟਰਾਂ ਨੂੰ ਵੀਜ਼ੇ ਜਾਰੀ ਕਰਨ ਦੀ ਜਿਹੜੀ ਯੋਜਨਾ ਹੈ ਉਹ ਬਣਾਈ ਗਈ ਹੈ ਔਰ ਇਸ ਮਹੀਨੇ ਦੇ ਅਖੀਰ ਤੱਕ ਇਹ ਯੋਜਨਾ ਲਾਗੂ ਹੋ ਜਾਵੇਗੀ। ਨੌਜਵਾਨ ਡਾਕਟਰਾਂ ਦੀ ਨਿਕਲੀ ਲਾਟਰੀ। ਇਹ ਇੱਕ ਪੁਆਇੰਟ ਬੇਸਡ ਸਿਲੈਕਸ਼ਨ ਸਕੀਮ ਹੈ। ਇਸ ਵਿੱਚ ਬਿਨੈਕਾਰ ਦੀ ਉਮਰ, ਸਿੱਖਿਆ ਅਤੇ ਤਜਰਬੇ ਦੇ ਆਧਾਰ ਦੇ ਉੱਤੇ ਚੋਣ ਜਿਹੜੀ ਆ ਉਹ ਕੀਤੀ ਜਾਵੇਗੀ। Canada ਸਰਕਾਰ ਦਾ ਮੰਨਣਾ ਹੈ ਕਿ ਨੌਜਵਾਨ ਡਾਕਟਰਾਂ ਨੂੰ ਇਸ ਦਾ ਲਾਭ ਸਭ ਤੋਂ ਵੱਧ ਫਾਇਦਾ ਮਿਲੇਗਾ, ਕਿਉਂਕਿ ਉਹ ਲੰਮੇ ਸਮੇਂ ਤੱਕ ਦੇਸ਼ ਲਈ ਸੰਪਤੀ, ਅਸੈਟਸ ਬਣਾ ਕੇ ਕੰਮ ਕਰਨਗੇ। ਐਕਸਪ੍ਰੈਸ ਐਂਟਰੀ ਰਾਹੀਂ ਜਾਣ ਵਾਲੇ ਡਾਕਟਰਾਂ ਲਈ ਪਰਮਾਨੈਂਟ ਰੈਜ਼ੀਡੈਂਸੀ, ਪੀਆਰ ਮਿਲਣ ਦੇ ਮੌਕੇ ਵੀ ਵੱਧ ਜਾਣਗੇ। ਪੰਜ ਸਾਲ Canada 'ਚ ਰਹਿਣ ਤੋਂ ਬਾਅਦ ਉਹ ਇੱਥੋਂ ਦੇ ਨਾਗਰਿਕ, ਸਿਟੀਜ਼ਨਸ਼ਿਪ ਲਈ ਵੀ ਆਸਾਨੀ ਨਾਲ ਅਪਲਾਈ ਕਰ ਸਕਣਗੇ। ਸੋ ਇਹਦੇ ਨਾਲ ਸਿਹਤ ਸੇਵਾਵਾਂ ਦੇ ਵਿੱਚ ਵੀ ਬਹੁਤ ਵੱਡਾ ਜਿਹੜਾ ਉਹ ਸੁਧਾਰ ਆਏਗਾ, ਕਿਉਂਕਿ ਪਿਛਲੇ ਕਾਫੀ ਲੰਮੇ ਸਮੇਂ ਤੋਂ Canada ਦੇ ਅੰਦਰ ਸਿਹਤ ਸੇਵਾਵਾਂ ਦਾ ਜਿਹੜਾ ਬਹੁਤ ਬੁਰਾ ਹਾਲ ਹੈ। ਹਸਪਤਾਲਾਂ ਦੇ ਵਿੱਚ ਡਾਕਟਰ ਨਹੀਂ, ਬੈੱਡ ਨਹੀਂ, ਜਾਂ ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ ਉਹਨਾਂ ਦੇ ਵਿੱਚ ਪ੍ਰੋਪਰ ਜਿਹੜੀਆਂ ਮਸ਼ੀਨਾਂ ਵੀ ਜਿਹੜੀਆਂ ਉਹ ਅਵੇਲੇਬਲ ਨਹੀਂ ਹੈ। ਪਰ ਹੁਣ Canada ਦੀ ਸਰਕਾਰ ਜਿਹੜੀ ਹੈ ਇਹ ਸਿਹਤ ਸੇਵਾਵਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਕੰਮ ਕਰਨ ਜਾ ਰਹੀ ਹੈ। ਔਰ ਇਸੇ ਦੌਰਾਨ ਬਹੁਤ ਲੋਕਾਂ ਦੀ ਮੰਗ ਸੀ ਕੈਨੇਡੀਅਨ ਨਾਗਰਿਕ ਦੀ, ਔਰ ਜਿਹੜੇ ਇੱਥੋਂ ਦੇ ਬਾਸ਼ਿੰਦੇ ਨੇ ਜਾਂ ਜਿਹੜੇ ਭਾਰਤ ਤੋਂ ਆਏ ਨੇ ਜਾਂ ਵੱਖ-ਵੱਖ ਦੇਸ਼ਾਂ ਤੋਂ ਆਏ ਨੇ, ਜਿਨ੍ਹਾਂ ਨੂੰ ਆਪਾਂ ਸਾਊਥ ਏਸ਼ੀਅਨ ਜਿਹੜੇ ਕਹਿੰਦੇ ਆ, ਉਹਨਾਂ ਨੂੰ ਸਿਹਤ ਸੇਵਾਵਾਂ ਦੇ ਵਿੱਚ ਬਹੁਤ ਵੱਡੀ ਕਮੀ ਮਹਿਸੂਸ ਕੀਤੀ ਜਾਂਦੀ ਰਹੀ ਹੈ। ਕਿਉਂਕਿ ਪਿੱਛੇ ਜਿਹੇ ਐਡਮਿੰਟਨ ਦੇ ਵਿੱਚ ਵੀ ਤੁਹਾਨੂੰ ਪਤਾ ਹੈ ਕਿ ਪ੍ਰਸ਼ਾਂਤ ਨਾਂ ਦੇ ਇੱਕ ਉਸ ਨੌਜਵਾਨ ਦੀ ਮੌਤ ਹੋ ਗਈ ਸੀ, ਜਿਹੜਾ ਐਮਰਜੈਂਸੀ ਦੇ ਵਿੱਚ ਅੱਠ ਘੰਟੇ ਵੇਟ ਕਰਦਾ ਰਿਹਾ ਔਰ ਐਮਰਜੈਂਸੀ ਸੇਵਾਵਾਂ ਨੂੰ ਨਹੀਂ ਮਿਲ ਪਾਈਆਂ, ਔਰ ਉਹ ਦਿਲ ਦਾ ਮਰੀਜ਼ ਸੀ।
ਤੜਫਦਾ ਰਿਹਾ ਬਾਹਰ, ਪਰ ਉਹਨੂੰ ਕਿਸੇ ਡਾਕਟਰ ਨੇ ਨਹੀਂ ਵੇਖਿਆ ਔਰ ਉਹਦੀ ਮੌਤ ਹੋ ਗਈ। ਔਰ ਉਸ ਮੌਤ ਨੇ ਇਹ ਨਵਾਂ ਰੰਗ ਇਹ ਲੈ ਕੇ ਆਂਦਾ ਕਿ Canada ਦੀ ਗਵਰਨਮੈਂਟ ਜਿਹੜੀ ਹੈ ਉਹ ਇਸ ਗੱਲ ਲਈ ਵਚਨਬੱਧ ਹੋਈ ਕਿ ਇੱਥੇ Canada 'ਚ ਜਿਹੜੀ ਹੈ ਭਾਰਤੀ ਡਾਕਟਰਾਂ ਨੂੰ ਜਿਹੜਾ ਉਹ ਐਕਸਪ੍ਰੈਸ ਵੀਜ਼ੇ ਦੇ ਤਹਿਤ ਇੱਥੇ ਜਿਹੜਾ ਲਿਆਂਦਾ ਜਾਊਗਾ। ਹੁਣ ਜਿਵੇਂ ਕਿ ਮੈਂ ਖਬਰ ਪੜ੍ਹੀ ਹੈ ਕਿ ਜਿਹੜੀ ਫੈਡਰਲ ਸਰਕਾਰ ਹੈ ਉਹ ਇੱਕ ਹਜ਼ਾਰ ਜਿਹੜੇ ਡਾਕਟਰਾਂ ਨੂੰ ਵੀਜ਼ਾ ਦੇਗੀ ਔਰ ਨਾਲ ਹੀ ਜਿਹੜੇ ਸਾਡੇ ਸੂਬੇ ਨੇ ਉਹ ਸੂਬਿਆਂ ਨੂੰ ਅਧਿਕਾਰ ਦੇ ਦਿੱਤੇ ਗਏ ਨੇ, ਪੰਜ ਹਜ਼ਾਰ ਡਾਕਟਰ ਜਿਹੜੇ ਨੇ ਉਹ ਸੂਬੇ ਆਪਣੇ ਲੈਵਲ ਦੇ ਉੱਤੇ ਐਕਸਪ੍ਰੈਸ ਐਂਟਰੀ ਦੇ ਰਾਹੀਂ ਉਹਨਾਂ ਨੂੰ ਦਾਖਲਾ ਦੇ ਸਕਦੇ ਨੇ ਤੇ ਉਹ ਇੱਥੇ ਆਣ ਕੇ ਆਪਣੀ ਜਿਹੜੀ ਹੈ ਪ੍ਰੈਕਟਿਸ ਕਰ ਸਕਦੇ ਨੇ। ਇਹ ਸ਼ੁਭ ਸ਼ਗਨ ਹੈ ਭਾਰਤੀ ਡਾਕਟਰਾਂ ਲਈ ਵੀ ਔਰ Canada 'ਚ ਰਹਿ ਰਹੇ ਲੋਕਾਂ ਲਈ ਵੀ ਕਿ ਆਉਣ ਵਾਲੇ ਸਮੇਂ ਦੌਰਾਨ ਜਿਹੜੀਆਂ ਮੁਸ਼ਕਲਾਂ ਐਮਰਜੈਂਸੀ ਸਰਵਿਸ ਦੇ ਵਿੱਚ ਜਾਂ ਹੋਰ ਸੇਵਾ ਸੇਵਾਵਾਂ ਦੇ ਵਿੱਚ ਸਾਨੂੰ ਕਮੀ ਮਹਿਸੂਸ ਹੁੰਦੀ ਸੀ, ਉਹ ਦੂਰ ਹੁੰਦੀ ਨਜ਼ਰ ਜਿਹੜੀ ਆ ਉਹ ਆ ਰਹੀ ਹੈ। ਸੋ ਇਸੇ ਤਰ੍ਹਾਂ ਬਾਕੀ ਵੀ ਜਿਹੜੇ ਖੇਤਰ ਨੇ, ਚਾਹੇ ਕੋਈ ਕੰਸਟਰਕਸ਼ਨ ਹੈ, ਚਾਹੇ ਕੋਈ ਸਾਡਾ ਖੇਤ ਮਜ਼ਦੂਰ ਹੈ, ਜਾਂ ਜਿਹੜੇ ਸਾਡੇ ਬਿਲਡਿੰਗ ਨਾਲ ਸੰਬੰਧਿਤ ਨਿਰਮਾਣ ਦੇ ਖੇਤਰ 'ਚ ਸਾਡੀ ਜਿਹੜੀ ਮਜ਼ਦੂਰ ਨੇ, ਅੱਜ ਉਹਨਾਂ ਦੇ ਵੀ ਰਾਹ ਜਿਹੜੇ ਆ ਬਹੁਤ ਜਲਦੀ ਜਿਹੜੇ ਖੁੱਲ੍ਹਦੇ ਨਜ਼ਰ ਆਉਂਦੇ ਨੇ। ਜਿਹੜੇ ਪੀਆਰ ਦਾ ਸਿਸਟਮ, ਜਿਹੜਾ ਟੀਆਰ ਤੋਂ ਪੀਆਰ ਦਾ ਜਿਹੜਾ ਸਿਸਟਮ ਹੈ, ਉਹ ਵੀ ਇੱਕ ਫਰਵਰੀ ਤੋਂ ਜਿਹੜੇ ਨਵੀਆਂ ਤਬਦੀਲੀਆਂ ਜਿਹੜੀਆਂ ਇਸ ਕਾਨੂੰਨ 'ਚ ਜਾਂ ਇਮੀਗ੍ਰੇਸ਼ਨ ਕਾਨੂੰਨ 'ਚ ਆ ਰਹੀਆਂ ਨੇ, ਉਹ ਵੀ ਤੁਹਾਨੂੰ ਵੇਖਣ ਨੂੰ ਮਿਲਣਗੀਆਂ ਕਿ ਬਹੁਤ ਜਲਦੀ ਜਿਹੜੇ ਹੈਗੇ ਨੇ, ਕਿਉਂਕਿ ਇੱਥੋਂ ਦੀ ਗਵਰਨਮੈਂਟ ਚਾਹੁੰਦੀ ਆ ਵੀ ਅਸੀਂ ਇੱਕ ਹੁਨਰਮੰਦ ਬੰਦਿਆਂ ਨੂੰ ਜਾਂ ਇੱਕ ਕੁਆਲੀਫਾਈਡ ਬੰਦਿਆਂ ਨੂੰ ਇਹ ਇਸ ਦੇਸ਼ 'ਚ ਰਹਿਣ ਦਾ ਮੌਕਾ ਦਈਏ। ਇਹ ਨਹੀਂ ਵੀ ਸਾਡੇ ਕੋਲ ਇੱਥੇ ਪੜ੍ਹ ਕੇ ਤੇ ਲੋਕੀ ਜਿਹੜੇ ਆ ਉਹ ਸਟੂਡੈਂਟ ਬਾਹਰ ਚਲੇ ਜਾਣ। ਉਹਨਾਂ ਸਟੂਡੈਂਟਾਂ ਦਾ ਖਿਆਲ ਰੱਖਣ ਵਾਸਤੇ ਇੱਕ ਫਰਵਰੀ ਦੋ ਹਜ਼ਾਰ ਛੱਬੀ ਤੋਂ ਬਾਅਦ ਜਿਹੜੀਆਂ ਤਬਦੀਲੀਆਂ ਹੋਈਆਂ ਨੇ ਉਹਦੇ 'ਚ ਬਹੁਤ ਵੱਡੇ ਜਿਹੜੇ ਨੇ ਉਹ ਫਾਇਦੇ ਹੋਣ ਵਾਲੇ ਨਜ਼ਰ ਆ ਰਹੇ ਨੇ। ਸੋ ਦੇਖਦੇ ਹਾਂ ਕਿ ਦੋ ਹਜ਼ਾਰ ਛੱਬੀ ਜਿਹੜਾ ਫਰਵਰੀ ਦੇ ਮੰਥ ਤੋਂ ਬਾਅਦ ਜਿਹੜੀਆਂ ਤਬਦੀਲੀਆਂ ਆਈਆਂ ਉਹਦੇ ਤੇ ਅਮਲ ਕਿੱਦਾਂ ਕੀਤਾ ਜਾਂਦਾ। ਟੀਆਰ ਤੋਂ ਪੀਆਰ ਵਰਕ ਪਰਮਿਟ ਵਾਲਿਆਂ ਲਈ ਵੀ ਬਹੁਤ ਜਿਹੜੀਆਂ ਨੇ ਉਹ ਨਵੀਆਂ ਸੰਭਾਵਨਾ ਜਿਹੜੀਆਂ ਉਹ ਪੈਦਾ ਹੋ ਰਹੀਆਂ ਨੇ। ਔਰ ਉਹਨਾਂ ਦੇ ਜਿਵੇਂ ਪਹਿਲਾਂ ਵੀ ਤੁਹਾਨੂੰ ਸ਼ਾਇਦ ਪਤਾ ਕਿ ਜਦੋਂ ਵੀ ਅਸੀਂ ਸਟੱਡੀ ਵੀਜ਼ੇ ਤੇ ਇੱਥੇ ਆਉਂਦੇ ਸੀ ਤੇ ਸਾਡਾ ਇੱਕ ਬਾਉਂਡ ਸੀ ਕਿ ਅਸੀਂ ਜਿਹੜਾ ਉਹ ਕੰਮ ਜਿਹੜਾ ਇੰਨੇ ਘੰਟੇ ਹੀ ਕਰ ਸਕਦੇ ਹਾਂ, ਵੱਧ ਨਹੀਂ, ਪਰ ਉਹਨਾਂ ਦੇ ਵਿੱਚ ਵੀ ਰਿਆਇਤ ਦਿੱਤੀ ਗਈ ਆ। ਹੁਣ ਜਿਹੜਾ ਸਟੂਡੈਂਟ ਹੈ ਵਰਕ ਪਰਮਿਟ ਤੇ ਆ ਜਾਂ ਵਰਕ ਪਰਮਿਟ ਤੋਂ ਸਟੱਡੀ ਪਰਮਿਟ ਤੇ ਆ, ਉਹ ਆਪਣੇ ਕੰਮ ਦੇ ਸਮੇਂ ਜਿਹੜੇ ਆ ਉਹ ਵਧਾ ਸਕਦੇ ਨੇ। ਉਹ ਖੁੱਲ੍ਹ ਦੇ ਦਿੱਤੀ ਗਈ ਆ ਵੀ ਉਹ ਪੂਰਾ ਟਾਈਮ ਜਿਹੜਾ ਉਹ ਆਪਣਾ ਜਿਹੜਾ ਕੰਮ ਕਰ ਸਕਦਾ ਤਾਂ ਕਿ ਉਹ ਆਪਣੀ ਫੀਸ ਵੀ ਕੱਢ ਸਕੇ ਤੇ ਆਪਣੇ ਹੋਰ ਖਰਚੇ ਵੀ ਜਿਹੜੇ ਆ ਉਹ ਪੂਰੇ ਕਰ ਸਕੇ। ਸੋ ਆਉਣ ਵਾਲੇ ਸਮੇਂ 'ਚ ਮਾਰਕ ਕਾਰਨੀ ਦੀ ਸਰਕਾਰ ਨਵੀਆਂ ਜਿਹੜੀਆਂ ਤਬਦੀਲੀਆਂ, ਇਹ ਨਹੀਂ ਕਿ ਇੱਥੇ ਆਉਣ ਦੀ ਪਾਬੰਦੀ ਲਾਈ ਜਾ ਰਹੀ ਹੈ ਜਾਂ ਇੱਥੇ Canada 'ਚ ਜਿਹੜੇ ਐਜੂਕੇਸ਼ਨ ਸਿਸਟਮ ਨੂੰ ਪ੍ਰਮੋਟ ਨਹੀਂ ਕੀਤਾ ਜਾ ਰਿਹਾ। ਸੋ ਉਹ ਚਾਹੁੰਦੇ ਨੇ ਵੀ ਅਸੀਂ ਉਹ ਦਿਮਾਗ ਇੱਥੇ ਲੈ ਕੇ ਆਈਏ, ਉਹ ਵਰਕਰ ਲੈ ਕੇ ਆਈਏ ਜਿਹੜੇ ਸਪਿਰਿਟ ਹੋਵੇ, ਐਜੂਕੇਟਡ ਹੋਣ, ਚਾਹੇ ਉਹ ਟੈਕਨੋਲੋਜੀ ਦੇ ਖੇਤਰ 'ਚ ਹੈ, ਡਾਕਟਰੀ ਖੇਤਰ 'ਚ ਨੇ, ਸਿਹਤ ਸੇਵਾਵਾਂ ਦੇ ਖੇਤਰ 'ਚ ਨੇ ਜਾਂ ਹੋਰਨਾਂ ਜਿਹੜੇ ਸਾਡੇ ਖੇਤਰ ਨੇ, ਉਹਨਾਂ ਖੇਤਰਾਂ ਦੇ ਵਿੱਚ ਸਾਡੇ ਕੋਲੇ ਜਿਹੜੀ ਆ ਉਹ ਵੱਡੇ ਪੱਧਰ ਦੇ ਉੱਤੇ ਜਿਹੜੀ ਵੈਲ ਐਜੂਕੇਟਡ ਜਿਹੜੇ ਲੋਕ ਨੇ, ਉਹ ਇੱਥੇ ਆ ਕੇ ਸਾਡੇ ਇਸ ਦੇਸ਼ ਦੀ ਇਕਨੋਮੀ 'ਚ ਹਿੱਸਾ ਪਾਉਣ ਔਰ ਇਸ ਦੇਸ਼ ਦੀ ਸੁਰੱਖਿਆ 'ਚ ਜਿਹੜਾ ਹਿੱਸਾ ਪਾਉਣ ਔਰ ਇਹਨੂੰ ਮਤਲਬ ਬਹੁਤ ਵਧੀਆ ਤਰੀਕੇ ਨਾਲ Canada ਨੂੰ ਚਲਾਉਣ ਦਾ ਜਿਹੜਾ ਯਤਨ ਕਰਨਗੇ। ਸੋ ਮਿਲਦੇ ਹਾਂ ਇੱਕ ਹੋਰ ਨਵੀਂ ਚਰਚਾ ਲਈ, ਉਦੋਂ ਤੱਕ ਨਿਰੰਜਨ ਸਿੰਘ ਲਹਿਲ ਨੂੰ ਦਿਓ ਇਜਾਜ਼ਤ, ਰੱਬ ਰਾਖਾ।